ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ 16 ਫਰਵਰੀ ਬੰਦ ਦੇ ਕਾਲ ਨੂੰ ਲੈ ਕੇ ਜਿੱਥੇ ਪੂਰੇ ਦੇਸ਼ ਭਰ ਵਿੱਚ ਅਲੱਗ-ਅਲੱਗ ਸੰਸਥਾਵਾਂ ਦੇ ਵੱਲੋਂ ਕਿਸਾਨਾਂ ਨੂੰ ਹਮਾਇਤ ਦਿੱਤੀ ਜਾ ਰਹੀ ਹੈ, ਉੱਥੇ ਹੀ ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ ਵੱਲੋਂ Ladowal toll plaza ਵਿਖੇ ਧਰਨਾ ਲਗਾ ਟੋਲ ਪਲਾਜ਼ਾ ਫ੍ਰੀ ਕਰਵਾਇਆ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਜਗਜੀਤ ਸਿੰਘ, ਜਨਰਲ ਸਕੱਤਰ, ਕੱਲ੍ਹ ਵੀ ਸੰਯੁਕਤ ਕਿਸਾਨ ਮੋਰਚੇ ਦੇ ਦਿਸ਼ਾ ਨਿਰਦੇਸ਼ ਹੇਠ Ladowal toll plaza ਕੁਝ ਘੰਟਿਆਂ ਦੇ ਲਈ ਫ੍ਰੀ ਕਰਵਾਇਆ ਗਿਆ ਅਤੇ ਅੱਜ ਦੂਜੇ ਦਿਨ Ladowal toll plaza 3-4 ਘੰਟਿਆਂ ਦੇ ਲਈ ਫ੍ਰੀ ਕਰਵਾਇਆ ਜਾ ਰਿਹਾ, ਜਿਸ ਵਿੱਚ ਸਮੂਹ ਪੰਜਾਬ ਭਰ ਤੇ Ludhiana ਵਾਸੀ ਭਰਪੂਰ ਸਹਿਯੋਗ ਦੇ ਰਹੇ ਹਨ। ਉੱਥੇ ਉਹਨਾਂ ਕੇਂਦਰ ਦੀ ਮੋਦੀ ਸਰਕਾਰ ਨੂੰ ਚੇਤਾਵਨੀ ਦਿੰਦਿਆਂ ਕਿਹਾ ਕਿ ਜੇਕਰ ਆਉਣ ਵਾਲੇ ਸਮੇਂ ਵਿੱਚ ਕਿਸਾਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਸਾਡੇ ਵੱਲੋਂ ਸੰਘਰਸ਼ ਹੋਰ ਤਿੱਖੇ ਕੀਤੇ ਜਾਣਗੇ।
ਤੇ ਮੈਂ ਜਗਜੀਤ ਸਿੰਘ ਅਰੋੜਾ, ਸੂਬਾ ਸਕੱਤਰ, ਭਾਰਤੀ ਕਿਸਾਨ ਯੂਨੀਅਨ ਚੜੂਨੀ ਪੰਜਾਬ। ਸਾਥੀਓ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਕਿਸਾਨਾਂ ਨੇ ਅੱਜ ਤੋਂ 3 ਸਾਲ ਪਹਿਲਾਂ ਵੀ ਇੱਕ ਮੋਰਚਾ ਲਗਾਇਆ ਸੀ ਦਿੱਲੀ ਦੇ ਬਾਰਡਰ ਤੇ ਔਰ ਬੜਾ ਸ਼ਾਂਤੀਪੂਰਵਕ 2 ਸਾਲ ਤੱਕ, 2.5 ਸਾਲ ਤੱਕ ਕੋਈ ਵਾਇਲੈਂਸ ਨਹੀਂ ਹੋਈ, ਕੋਈ ਕਿਸੇ ਕਿਸਮ ਦਾ ਭੜਕਾਊ ਕੰਮ ਨਹੀਂ ਹੋਇਆ। ਸ਼ਾਂਤੀ ਨਾਲ ਉੱਥੇ ਬੈਠੇ ਰਹੇ, ਗਰਮੀ, ਧੁੱਪ ਬਰਦਾਸ਼ਤ, ਸਾਰਾ ਕੁਝ ਬਰਦਾਸ਼ਤ ਕੀਤਾ, ਠੰਡ ਵੀ ਬਰਦਾਸ਼ਤ ਕੀਤੀ। ਅਖੀਰ ਸਰਕਾਰ ਨੂੰ ਝੁਕਣਾ ਪਿਆ ਤੇ ਉਹਨਾਂ ਨੇ ਵਾਅਦਾ ਕੀਤਾ ਕਿ ਅਸੀਂ ਤੁਹਾਡੀਆਂ ਸਾਰੀਆਂ ਮੰਗਾਂ ਮੰਨ ਲਈਆਂ ਨੇ ਤੇ ਜਲਦੀ ਇਹਦਾ ਕਾਨੂੰਨ ਬਣ ਜਾਏਗਾ। ਅੱਜ 3 ਸਾਲ ਨਿਕਲ ਗਏ, ਵਾਅਦਾ ਕਰਕੇ ਸਰਕਾਰ ਸੋ ਗਈ, ਸੋ ਗਈ ਸਰਕਾਰ। ਔਰ ਜਦੋਂ ਹੁਣ ਕਿਸਾਨ ਜਾਗਿਆ ਹੈ ਕਿ ਭਈ ਸਾਡੀਆਂ ਮੰਗਾਂ ਪੂਰੀਆਂ ਕਰੋ, ਜਿਹੜਾ ਤੁਸੀਂ ਵਾਅਦੇ ਕੀਤੇ ਸੀ ਕਾਨੂੰਨ ਬਣਾਉਣ ਦਿਓ, ਕਾਨੂੰਨ ਬਣਾਓ, ਐਮਐਸਪੀ ਤੇ ਕਾਨੂੰਨ ਬਣਾਓ, ਕਿਸਾਨਾਂ ਦੇ ਜਿਹੜੇ ਪਰਚੇ ਹੋਏ ਸੀ ਉਹ ਰੱਦ ਕਰੋ। ਤੁਸੀਂ ਕੁਝ ਵੀ ਨਹੀਂ ਕੀਤਾ, ਤੁਸੀਂ ਸਿਰਫ ਵਾਅਦਾ ਕਰਕੇ ਮੁੱਕਰ ਗਏ। 24 ਦੀਆਂ ਚੋਣਾਂ ਆ ਰਹੀਆਂ ਨੇ, ਇਸ ਵਿੱਚ ਜੇ ਅਗਰ ਮੋਦੀ ਸਰਕਾਰ ਇਹਦੇ ਵਿੱਚ ਪੂਰੀ ਤਰ੍ਹਾਂ ਜਿੱਤ ਗਈ, ਬਹੁਮਤ ਨਾਲ ਆ ਗਈ, ਤੇ ਕਿਸਾਨਾਂ ਦੀ ਆਵਾਜ਼ ਹਮੇਸ਼ਾ ਵਾਸਤੇ ਦਬ ਜਾਏਗੀ, ਇਹ ਤੁਸੀਂ ਜਾਣਦੇ ਹੋ। ਔਰ ਤੁਸੀਂ ਦੇਖੋ ਸਾਡੇ ਕਿਸਾਨਾਂ ਦੇ ਉੱਪਰ ਕਿਸ ਤਰ੍ਹਾਂ ਦੇ ਤਸ਼ੱਦਦ ਹੋ ਰਹੇ ਨੇ, ਜਿਵੇਂ ਕਿ ਅਸੀਂ ਕੋਈ ਪਾਕਿਸਤਾਨ ਤੋਂ, ਕਿਸਾਨ ਪਾਕਿਸਤਾਨ ਤੋਂ ਆਏ ਹੋਣ, ਹੈ ਨਾ। ਬਾਰਡਰ ਸੀਲ ਕਰ ਦਿੱਤੇ ਗਏ ਨੇ, ਸੱਤ-ਸੱਤ ਲੇਅਰ ਦੀ ਬੈਰੀਕੇਟਿੰਗ ਲਗਾ ਦਿੱਤੀ ਗਈ ਹੈ, ਰਬੜ ਦੀ ਗੋਲੀਆਂ ਮਾਰੀਆਂ ਜਾ ਰਹੀਆਂ ਨੇ, ਡਰੋਨ ਤੋਂ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਡਰੋਨ ਤੋਂ। ਕੀ ਭਾਰਤ ਦੇ ਇਤਿਹਾਸ 'ਤੇ ਕਦੀ ਐਸਾ ਹੋਇਆ ਹੈ? ਤੁਸੀਂ ਦੇਖਿਆ ਕਿਸੇ ਹੋਰ ਸਟੇਟ ਨਾਲ ਇਹੋ ਜਿਹਾ ਧੱਕਾ ਕੀਤਾ ਗਿਆ ਹੈ? ਕਿ ਅਸੀਂ ਮਾਈਨੋਰਿਟੀ ਤੋਂ ਆਉਂਦੇ ਹਾਂ, ਇਸ ਕਰਕੇ ਸਾਡੇ ਤੇ ਅਤਿਆਚਾਰ ਹੋ ਰਿਹਾ ਹੈ? ਅਸੀਂ ਮਾਈਨੋਰਿਟੀ ਵਰਗ ਨੂੰ, ਇਹ ਭਾਰਤੀ ਜਨਤਾ ਪਾਰਟੀ ਹਿੰਦੁਸਤਾਨ ਦੀ ਸਾਰੀ ਮਾਈਨੋਰਿਟੀ ਵਰਗ ਨੂੰ ਦਬਾ ਰਹੀ ਹੈਗੀ, ਚਾਹੇ ਉਹ ਮੁਸਲਿਮ ਹੋਣ, ਚਾਹੇ ਉਹ ਸਿੱਖ ਹੋਣ, ਚਾਹੇ ਉਹ ਕ੍ਰਿਸਚਨ ਹੋਣ। ਇੱਕ ਵਰਗ ਨੂੰ ਖੁਸ਼ ਕਰਨ ਵਾਸਤੇ, ਉਹਨਾਂ ਦੀਆਂ ਵੋਟਾਂ ਹਾਸਲ ਕਰਨ ਵਾਸਤੇ ਸਾਡੇ ਤੇ ਤਸ਼ੱਦਦ ਕੀਤਾ ਜਾ ਰਿਹਾ ਹੈ। ਕੀ ਆਪਣੇ ਦੇਸ਼ ਦਾ ਬੰਦਾ ਆਪਣੇ ਦੇਸ਼ 'ਚ ਹੀ ਕਿਤੇ ਜਾਣ ਨੂੰ ਕਿਸੇ ਦੀ ਇਜਾਜ਼ਤ ਚਾਹੀਦੀ? ਉੱਥੇ ਕਟੀਲੀਆਂ ਤਾਰਾਂ ਲਗਾਤੀਆਂ। ਤੁਹਾਡੇ ਅਗਰ ਇਮਾਨਦਾਰੀ ਤੁਹਾਡੇ ਅੰਦਰ ਹੈ ਤੇ ਤੁਹਾਨੂੰ ਇਹ ਬਾਰਡਰ ਸੀਲ ਕਰਨ ਦੀ ਲੋੜ ਕਿਉਂ ਪਈ? ਕਿਉਂ 4 ਦਿਨ ਪਹਿਲਾਂ ਤੋਂ ਹੀ ਤੁਸੀਂ ਤਿਆਰੀਆਂ ਕਰ ਲਈਆਂ? ਅੱਜ ਤੁਸੀਂ ਦਿਖਾਵਾ ਕਰ ਰਹੇ ਹੋ, ਨਾਟਕ ਕਰ ਰਹੇ ਹੋ ਕਿ ਅਸੀਂ ਇਹ ਗੱਲਬਾਤ ਕਰਨ ਲਈ ਤਿਆਰ ਹਾਂ। ਕਿਸਾਨਾਂ ਨੂੰ ਬਦਨਾਮ ਕਰਦੇ ਹੋ, ਕਦੀ ਅੱਤਵਾਦੀ ਕਹਿ ਕੇ, ਕਦੀ ਵੱਖਵਾਦੀ ਕਹਿ ਕੇ ਕਿਸਾਨਾਂ ਨੂੰ ਝੂਠਾ ਸਾਬਿਤ ਕਰਦੇ ਹੋ ਕਿ ਇਹਨਾਂ ਦੀਆਂ ਮੰਗਾਂ ਵਧੀਆਂ ਜਾ ਰਹੀਆਂ ਨੇ। ਕਿਸਾਨਾਂ ਦੀ ਉਹੀ ਮੰਗਾਂ ਨੇ, ਤਿੰਨ ਚਾਰ ਮੰਗਾਂ ਨੇ ਜਿਸ ਤੇ ਅੜਿੱਕਾ ਪਿਆ ਹੋਇਆ ਹੈ। ਲੇਕਿਨ ਇਹ ਹਿੰਦ ਦੀ ਇਹ ਸਰਕਾਰ ਹੈ, ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਜੇ ਉਹ ਤਸ਼ੱਦਦ ਤੁਸੀਂ ਕਰ ਰਹੇ ਹੋ ਤੇ ਹਿਟਲਰ ਵੀ ਨਹੀਂ ਰਿਹਾ ਦੁਨੀਆ 'ਚ, ਔਰ ਜਿਤਨੇ ਵੀ ਤਾਨਾਸ਼ਾਹ ਰਹੇ ਨੇ ਆਪਣੀ ਆਪਣੀ ਸਰਕਾਰਾਂ ਦੇ, ਉਹ ਸਭ ਚਲੇ ਗਏ ਨੇ। ਸੱਦਾਮ ਹੁਸੈਨ ਚਲਾ ਗਿਆ, ਜੋ ਵੀ ਤਾਨਾਸ਼ਾਹ ਦੁਨੀਆ ਦੇ ਅੰਦਰ ਹੋਏ, ਉਹ ਸਾਰੇ ਵਾਰੀ-ਵਾਰੀ ਚਲੇ ਗਏ।
ਲੁਧਿਆਣੇ ਤੋਂ ਔਰ ਸਾਡੇ ਕੁਲਵੰਤ ਸਿੰਘ ਜੀ ਕੈਪਟਨ, ਜੋ ਕਿ ਮੀਤ ਪ੍ਰਧਾਨ ਪੰਜਾਬ। ਸੋ ਇੱਧਰ ਮੇਰੇ ਸੱਜੇ ਪਾਸੇ ਖੜੇ ਨੇ ਜਗਜੀਤ ਸਿੰਘ ਜੀ ਅਰੋੜਾ, ਆਪਣੇ ਜਨਰਲ ਸਕੱਤਰ ਪੰਜਾਬ, ਸੁਖਦੇਵ ਸਿੰਘ ਜੀ, ਸੋ ਜਨਰਲ ਸਕੱਤਰ Ludhiana, ਹੋਰ ਸਾਡੇ ਦਰਜਾ ਬਦਰਜਾ ਸਾਰੇ ਨੇ।
ਕੀ ਕਹਿਣਾ ਚਾਹੁੰਦੇ ਹੋ?
ਹਾਂਜੀ।
ਮੋਦੀ ਸਰਕਾਰ ਨੂੰ ਕੀ ਚੇਤਾਵਨੀ?
ਮੋਦੀ ਸਰਕਾਰ ਨੂੰ ਤਾਂ ਜਿਹੜਾ ਹੁਣ ਪਿੱਟ ਸਿਆਪਾ ਹੋ ਰਿਹਾ, ਤੁਹਾਨੂੰ ਦੱਸ ਹੀ ਰਹੇ ਆ ਵੀ ਕੀ ਕਹੀਏ, ਬਹੁਤ ਕੁਝ ਕਹਿ ਰਹੇ ਆ ਤੇ ਕਵਾਂਗੇ ਵੀ। ਸੋ ਇਸ ਕਰਕੇ ਉਹਨਾਂ ਨੂੰ ਕਹਿਣਾ ਚਾਹੁੰਦੇ ਵੀ ਜੋ ਸਾਡਾ ਬਣਦਾ ਹੱਕ ਹੈ, ਸਾਨੂੰ ਦਿੱਤਾ ਜਾਵੇ, ਸਾਨੂੰ ਨਾ ਬੇਵਜ੍ਹਾ ਮਾਰਿਆ ਜਾਵੇ। ਕਿਸਾਨਾਂ ਨੂੰ ਕਿਉਂ ਇਦਾਂ ਮਾਰ ਰਹੇ ਹੋ, ਕਿਉਂ ਕੁੱਟ ਰਹੇ ਹੋ? ਅਸੀਂ ਗੱਲ ਹੈ ਜੀ, ਵੇਖੋ, ਸਾਰਾ ਆਵਾਮ ਜੇ ਉੱਥੇ ਚਲਾ ਜਾਏਗਾ ਤੇ ਇੱਧਰ ਵੀ ਇੰਨੀ ਦੁਨੀਆ ਜਿਹੜੀ ਬੈਠੀ ਕੁਝ ਉਹਨਾਂ